ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਸਾਰੇ ਠੀਕ ਠਾਕ ਹੋ? ਤੇ ਲਓ ਜੀ, ਆਪਾਂ ਪਹੁੰਚ ਗਏ ਜੀ ਝਨੀਰ ਜੀ। ਤੇ ਆਹ ਜੱਗੇ ਨੇ ਜੀ ਜੌਂਡੀਅਰ ਦੇ ਬੁਲਾਤੇ ਜੀ ਬੰਬ। ਕਿਉਂ ਜੱਗਾ ਜੀ, ਬੁਲਾਤੇ ਬੰਬ ਪੂਰੇ? ਟਰੈਕਟਰ ਤੁਹਾਨੂੰ ਅੱਗੇ ਦਿਖਾਵਾਂਗੇ ਜੀ। ਆਹ ਜੀ ਜੱਗਾ ਪੰਮਾ ਮਿਊਜ਼ਿਕ ਸਿਸਟਮ। ਜੌਂਡੀਅਰ ਤੁਹਾਨੂੰ ਅੱਗੇ ਦਿਖਾਵਾਂਗੇ। ਜੌਂਡੀਅਰ ਅਸੀਂ ਇੱਥੋਂ ਰਵਾਨਾ ਕਰਤਾ ਕਿਉਂਕਿ ਇੱਥੇ ਥੋੜਾ ਰਸ਼ ਜ਼ਿਆਦਾ ਹੋਣ ਲੱਗ ਗਿਆ ਸੀਗਾ। ਟਰੈਕਟਰ ਆਪਾਂ ਇੱਥੋਂ ਭੇਜਤਾ, ਝਨੀਰ ਤੋਂ ਕਰਾਇਆ ਸੈਟਅਪ ਸਾਰਾ ਤਿਆਰ। ਅੱਗੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। Testing, testing.
John Deere ਵੀ ਤਿਆਰ ਕੀਤਾ ਭਰਾ ਨੇ ਤੇ ਫੋਰਡ ਵੀ ਤਿਆਰ ਹੋਈ ਜਾਂਦਾ Johnty Dhillon ਵਾਲਾ। ਬਹੁਤ ਸੋਹਣਾ ਕੰਮ ਕਰਦਾ ਸਾਡਾ ਭਰਾ, ਜਮਾ ਓਕੇ ਜੱਗਿਆ। ਲਵ you ਵੱਡੇ ਬਾਈ, ਬਹੁਤ।
ਜੱਗਾ ਪੰਮਾ ਮਿਊਜ਼ਿਕ ਸਿਸਟਮ ਝਨੀਰ।
ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਜਿੰਨੀ ਆਪਣੇ ਕੋਲੇ ਪਹੁੰਚੀ ਹੈ ਬਾਈ।
ਇੱਕ ਮਿੰਟ, ਇੱਕ ਮਿੰਟ।
ਚਾਹੇ ਫੋਟੋ ਕਰਾਉਣ ਆਇਆ, ਚਾਹੇ ਕੋਈ ਵੀ ਆਇਆ, ਸਾਰਿਆਂ ਨੂੰ ਦਿਲੋਂ ਧੰਨਵਾਦ।
ਲੋ ਵੀ ਮਿੱਤਰੋ, ਦੇਖੋ ਬਾਈ Gulab Sidhu ਦਾ ਟਰੈਕਟਰ ਜਾ ਰਿਹਾ, ਮਗਰ ਸਿੱਧੂ ਮੂਸੇਵਾਲੇ ਤੇ ਬਾਈ Gulab Sidhu ਦੀ ਫੋਟੋ ਲੱਗੀ ਆ। ਤੇ ਆਏ ਰਿਕਾਰਡ ਕਰ ਰਹੇ ਹਾਂ ਆਵਾਜ਼ ਕਿਉਂਕਿ ਪਿੱਛੇ ਗਾਣਾ ਚੱਲ ਰਿਹਾ ਸੀ, ਫਿਰ ਤੁਹਾਨੂੰ ਪਤਾ ਕਾਪੀਰਾਈਟ ਵਾਲਾ ਸਿਸਟਮ ਵੀ ਮਿੰਟ ਲੱਗਦਾ ਉਹਨੂੰ। ਤੇ ਟਰੈਕਟਰ ਚੈੱਕ ਕਰਕੇ ਦੇਖੋ ਮਿੱਤਰੋ, ਬੰਬ ਬੁਲਾਏ ਪਿਆ ਕਿ ਨਹੀਂ? ਉਹਦੇ ਕਹਿਣ ਵਾਂਗੂ ਨਵੀਂ ਵਾਹੁਟੀ ਵਾਂਗੂ ਸ਼ਿੰਗਾਰਿਆ ਲੱਗਦਾ। ਤੇ ਹਲੇ ਥੋੜਾ ਚਾਨਣਾ, ਸੂਰਜ ਸੀ ਤਾਂ ਕਰਕੇ ਅੱਧੀਆਂ ਲਾਈਟਾਂ ਦਿਖ ਨਹੀਂ ਰਹੀਆਂ। ਕਿਉਂ ਵੀ ਮੁੰਡਿਓ, ਪੈਂਦੀ ਆ ਫਿਰ ਧੱਕ। ਛਿੰਦਾ ਆਪਣਾ ਭਰਾ ਇੰਨੀ ਠੰਡ 'ਚ ਟਰੈਕਟਰ ਪਹਿਲਾਂ ਛੱਡ ਕੇ ਗਿਆ, ਹੁਣ ਫਿਰ ਫੇਰ ਲੈ ਕੇ ਆਇਆ ਉੱਥੋਂ। ਲੱਗਦਾ ਗਏ 15 ਦਿਨ ਟਰੈਕਟਰ ਨੂੰ, ਪਰ ਟਰੈਕਟਰ ਦੱਸਦਾ ਹੈ ਸ਼ਿੰਗਾਰਿਆ ਹੋਇਆ। ਬਾਕੀ ਤੁਸੀਂ ਕਮੈਂਟ ਕਰਕੇ ਦੱਸੋ ਮਿੱਤਰੋ, ਗੱਲ ਬਣੀ ਹੈ ਕਿ ਨਹੀਂ ਪੂਰੀ? ਬਾਕੀ ਤੁਹਾਨੂੰ ਕਿਸੇ ਦਿਨ ਹਨੇਰੇ ਦੀ ਵੀਡੀਓ ਬਣਾ ਕੇ ਦਿਖਾਵਾਂਗੇ। ਪਿਆਰ ਕਰਦੇ ਰਹੋ, ਜੁੜੇ ਰਹੋ। ਸਤਿ ਸ਼੍ਰੀ ਅਕਾਲ।